ਨਗਰ ਕੌਂਸਲ tarn taran ਦੀਆਂ ਚੋਣਾਂ ਜੋ ਕਰੀਬ ਦਸ ਸਾਲ ਬਾਅਦ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਉੱਪਰ ਹੋਣ ਜਾ ਰਹੀਆਂ ਹਨ ਔਰ ਇਸ ਲਈ ਰਾਜ ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਦੋ ਮਾਰਚ ਦਾ ਅ, ਜਿਹੜੀ ਤਰੀਕ ਤੈਅ ਕੀਤੀ ਗਈ ਹੈ। ਇਸ ਦੌਰਾਨ ਅ, tarn taran ਸ਼ਹਿਰ ਦੀਆਂ ਕਰੀਬ ਪੱਚੀ ਵਾਰਡਾਂ ਵਿੱਚ ਛਪੰਜਾ ਹਜ਼ਾਰ ਛੇ ਸੌ ਜਿਹੜੇ ਵੋਟਰ ਆ, ਉਹ ਆਪਣੀ ਵੋਟ ਦਾ ਮਤਦਾਨ ਕਰਨਗੇ। ਅੱਜ ਅ, ਜਿਹੜੀਆਂ ਨਾਮਜ਼ਦਗੀਆਂ ਦੀ ਜਿਹੜੀ ਆਖਰੀ ਤਰੀਕ ਤਰੀਕ ਸੀ ਵੀਹ ਫਰਵਰੀ, ਉਸ ਦੌਰਾਨ ਅ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੀਆਂ ਅ, ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਵਾ ਦਿੱਤੇ ਗਏ ਹਨ। ਇਸ ਦੌਰਾਨ ਅੱਜ ਅ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਅ, ਸਮੇਤ ਮੌਜੂਦਾ ਵਿਧਾਇਕ ਅ, ਆਮ ਆਦਮੀ ਪਾਰਟੀ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਨਾਲ ਆਪਣੇ ਜਿਹੜੇ ਉਮੀਦਵਾਰ ਹਨ, ਉਹਨਾਂ ਦੀਆਂ ਨਾਮਜ਼ਦਗੀਆਂ ਅ, ਅ, ਪੱਤਰ ਦਾਖਲ ਕਰਾਉਣ ਲਈ ਖੁਦ ਪਹੁੰਚੇ ਸਨ। ਔਰ ਤੁਸੀਂ ਵੇਖ ਸਕਦੇ ਜੇ ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਅ, ਪੂਰਾ ਸਖਤ ਪ੍ਰਬੰਧ ਕੀਤੇ ਗਏ ਹਨ ਔਰ ਇੱਥੇ ਜਿਹੜੇ ਕਿ ਉਮੀਦਵਾਰ ਹੈ, ਉਹ ਆਪਣੇ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਬਾਅਦ ਅ, ਆਪਣੇ ਆਪਣੇ ਘਰਾਂ ਨੂੰ ਵੀ ਜਾ ਰਹੇ ਹਨ ਔਰ ਵੱਡੀ ਮਾਤਰਾ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ ਵੀ ਇੱਥੇ ਮੌਜੂਦ ਹਨ। ਇੱਥੇ ਅਸੀਂ ਇਹ ਦੱਸਾਂਗੇ ਕਿ ਅ, ਜਿਹੜੀਆਂ ਵੱਡੀ ਗਿਣਤੀ ਵਿੱਚ ਅੱਜ ਆਖਰੀ ਤਰੀਕ ਜਿਹੜੀ ਆ ਵੀਹ ਤਰੀਕ ਨੂੰ ਅ, ਨਾਮਜ਼ਦਗੀ ਪੱਤਰ ਜਿਹੜੇ ਕਿ ਉਹ ਦਾਖਲ ਕਰਵਾਏ ਜਾ ਚੁੱਕੇ ਹਨ। ਔਰ ਲਾਲਜੀਤ ਸਿੰਘ ਭੁੱਲਰ ਜਿਹੜੇ ਆ, ਉਹਨਾਂ ਵੱਲੋਂ ਇਹ ਦੱਸਿਆ ਗਿਆ ਕਿ ਤ- tarn taran ਸ਼ਹਿਰ ਦਾ ਜਿਹੜਾ ਵਾ, ਇਹ ਲੋਕਾਂ ਦੀ ਜਿਹੜੀ ਚੋਣ ਆ, ਉਹ ਇਹਦੇ ਵਿੱਚ ਅ, ਜਿਹੜੇ ਵਿਕਾਸ ਦੇ ਮੁੱਦਿਆਂ ਨੂੰ ਲੈ ਕੇ ਵਿਕਾਸ ਕਰਵਾਏ ਜਾਣਗੇ, ਇਹਦਾ ਵਿਸ਼ਵਾਸ ਦਿਵਾਇਆ ਗਿਆ ਹੈ ਔਰ ਆਮ ਆਦਮੀ ਪਾਰਟੀ ਸ਼ਾਨਦਾਰ ਜਿੱਤ ਹਾਸਲ ਕਰੇਗੀ। ਔਰ ਪੁਲਿਸ ਪ੍ਰਸ਼ਾਸਨ ਵੱਲੋਂ ਅ, ਪੁਖਤਾ ਇੰਤਜ਼ਾਮ ਕਰਦੇ ਹੋਏ ਅ, ਅ, ਜਿਹੜੇ ਉਮੀਦਵਾਰ ਹੈ, ਉਹਨਾਂ ਨੂੰ ਵਾਰੀ-ਵਾਰੀ ਅੰਦਰ ਜਾਣ ਲਈ ਅ, ਭੇਜਿਆ ਜਾ ਰਿਹਾ ਹੈ ਔਰ ਅੱਜ ਅ, ਵੱਡੀ ਗਿਣਤੀ ਵਿੱਚ ਜਿਹੜੇ ਆ ਅ, ਉਮੀਦਵਾਰਾਂ ਵੱਲੋਂ ਆਪਣੇ ਕਾਗਜ਼ ਦਾਖਲ ਕਰਵਾ ਦਿੱਤੇ ਗਏ ਹਨ। ਰਮਨ ਚਾਵਲਾ, ਜਗਬਾਣੀ ਟੀਵੀ, tarn taran।
Amritsar ਦੀ ਕਾਰਪੋਰੇਸ਼ਨ ਤੋਂ ਬਾਅਦ ਜਿਹੜੀ ਹੈ ਹੋ ਰਹੀ ਹੈ।
ਦੇਖੋ, ਪਾਰਦਰਸ਼ੀ ਤਰੀਕੇ ਨਾਲ ਬਿਲਕੁਲ ਨਿਰਪੱਖ ਚੋਣਾਂ ਹੋ ਰਹੀਆਂ, ਨਹੀਂ ਤੇ ਆਪਾਂ ਵੇਂਹਦੇ ਰਹੇ ਹਾਂ tarn taran ਸ਼ਹਿਰ ਦੇ ਵਿੱਚ ਭਾਵੇਂ ਅਕਾਲੀ ਦਲ ਦੀ ਸਰਕਾਰ ਰਹੀ, ਭਾਵੇਂ ਕਾਂਗਰਸ ਦੀ, ਵਿਰੋਧੀਆਂ ਨੂੰ ਪੇਪਰ ਤੱਕ ਦਾਖਲ ਨਹੀਂ ਕਰਨ ਦਿੱਤੇ ਜਾਂਦੇ। ਇੱਥੇ ਭਾਵੇਂ ਕੋਈ ਆਜ਼ਾਦ ਆ, ਭਾਵੇਂ ਅਕਾਲੀ ਦਲ ਦਾ, ਕਾਂਗਰਸ ਦਾ, ਬੀਜੇਪੀ ਦਾ, ਹਰ ਪਾਰਟੀ ਨੇ ਆਪਦੇ ਪੇਪਰ ਜਮ੍ਹਾਂ ਕਰਾਏ ਆ ਤੇ ਨਿਰਪੱਖ ਚੋਣਾਂ ਹੋਣਗੀਆਂ। ਆਮ ਆਦਮੀ ਪਾਰਟੀ ਦੇ ਹੱਕ 'ਚ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਦੇ ਹੱਕ 'ਚ tarn taran ਸ਼ਹਿਰ ਦੇ ਲੋਕ ਫਤਵਾ ਦੇਣਗੇ। ਪੱਚੀ ਦੀਆਂ ਪੱਚੀ ਸੀਟਾਂ ਕਸ਼ਮੀਰ ਸਿੰਘ ਸੋਹਲ ਸਾਡੇ ਇੱਥੋਂ ਐਮ ਐਲ ਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿੱਤ ਹਾਸਲ ਕਰਾਂਗੇ ਤੇ ਸ਼ਹਿਰ ਦਾ ਸਰਬਪੱਖੀ ਵਿਕਾਸ ਕਰਾਵਾਂਗੇ। ਲੋਕ ਵੀ ਸਿਆਣੇ, ਸਮਝਦੇ ਸਾਰੀ ਗੱਲ। ਲੋਕਾਂ ਨੂੰ ਪਤਾ ਜਿਹਦੀ ਸਰਕਾਰ ਆ, ਜੇ ਉਹਦੇ ਉਮੀਦਵਾਰ ਉਹਦਾ ਪ੍ਰਧਾਨ ਬਣੂਗਾ, ਕੌਂਸਲਰ ਉਹਦੇ ਬਣਨਗੇ ਤੇ ਸ਼ਹਿਰ ਦਾ ਵਿਕਾਸ ਹੋਊਗਾ। ਜਿਹੜੇ ਦੂਸਰੀਆਂ ਪਾਰਟੀਆਂ ਦੇ ਆ, ਉਹ ਤੇ ਸਿਰਫ ਚਲੋ ਜੇ ਉੱਨੀ ਇੱਕੀ ਹੁੰਦੀ ਵੀ ਆ ਤੇ ਉਹਨਾਂ ਦੇ ਕਾਰਨ ਵਿਕਾਸ ਰੋਕ ਸਕਦਾ, ਵਿਕਾਸ ਹੋ ਨਹੀਂ ਸਕਦਾ। ਸਰਕਾਰ ਨੇ ਹੀ ਫੰਡ ਦੇਣੇ ਆ, ਸਰਕਾਰ ਕੋਲ ਬੜੇ ਵਸੀਲੇ ਹੁੰਦੇ ਆ। ਲੋਕ ਸਰਕਾਰ ਦੇ ਹੱਕ 'ਚ ਫਤਵਾ ਦੇਣਗੇ, ਕੀਤੇ ਕੰਮਾਂ ਨੂੰ ਜਿਤਾਉਣਗੇ। ਛੇ ਸੌ ਯੂਨਿਟ ਲੋਕਾਂ ਦਾ ਜਿਹੜਾ ਬਿਜਲੀ ਦਾ ਮਾਫ ਕੀਤਾ, ਨੱਬੇ ਪਰਸੈਂਟ ਲੋਕਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਪਿਆ। ਬੀਬੀਆਂ ਨੂੰ ਬੱਸਾਂ ਤੇ ਕਿਰਾਇਆ ਬਿਲਕੁਲ ਫ੍ਰੀ ਆ। ਮੁਹੱਲਾ ਕਲੀਨਿਕ ਖੋਲ੍ਹੇ ਆ, ਦਵਾਈਆਂ, ਇਲਾਜ, ਟੈਸਟ ਫ੍ਰੀ ਹੁੰਦੇ ਪਏ ਆ। ਹੋਰ ਕਈ ਸਹੂਲਤਾਂ ਜਿਹੜੀਆਂ ਦਿੱਤੀਆਂ। ਉਹਦੇ ਬਾਅਦ ਗਾਂਹ ਬੀਬੀਆਂ ਨੂੰ ਵੀ ਜਿਹੜਾ ਇੱਕ ਹਜ਼ਾਰ ਰੁਪਈਆ, ਉਹ ਆਮ ਆਦਮੀ ਪਾਰਟੀ ਆ ਜਿਹਨੇ ਜੋ ਕਿਹਾ ਉਹ ਕੀਤਾ। ਇਹ ਇੱਕ ਹਜ਼ਾਰ ਰੁਪਈਆ ਵੀ ਮਾਨ ਸਾਹਿਬ ਨੇ ਕਹਿਤਾ ਆਉਣ ਵਾਲੇ ਬਜਟ ਦੇ ਵਿੱਚ ਰੱਖਾਂਗੇ ਤੇ ਬੀਬੀਆਂ ਨੂੰ ਦੇਵਾਂਗੇ। ਬੀਬੀਆਂ ਭੈਣਾਂ ਵੀ ਆਮ ਆਦਮੀ ਪਾਰਟੀ ਦਾ ਹੱਕ 'ਚ ਵੋਟ।
ਸ਼ਹਿ- ਸ਼ਹਿਰ ਦੇ ਲੋਕਲ ਮੁੱਦਿਆਂ ਦੀ ਗੱਲ ਕਰੀਏ ਕਿ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਆਉਣ ਤੋਂ ਬਾਅਦ ਜਿਹੜੇ ਮੁੱਦੇ ਸੀ ਉਹ ਹੱਲ ਨਹੀਂ ਹੋਏ ਹਜੇ ਵੀ। ਜਿਹੜੇ ਸ਼ਹਿਰ ਵਾਸੀ ਨੇ ਉਹ ਕਹਿੰਦੇ ਨੇ ਕਿ ਅ, ਚਾਹੇ ਉਹ ਡੰਪ ਦਾ ਮੁੱਦਾ, ਚਾਹੇ ਸੀਵਰੇਜ ਦਾ ਮੁੱਦਾ, ਕਈ ਵਾਰਡਾਂ 'ਚ ਇਸ ਤਰ੍ਹਾਂ।
ਵੇਖੋ, ਇਹ ਮੁੱਦੇ ਤਾਂ ਹੀ ਰੁਕੇ ਰਹੇ, ਪਿਛਲੇ ਲੰਮੇ ਸਮੇਂ ਤੋਂ ਇੱਥੇ ਇਲੈਕਸ਼ਨ ਨਹੀਂ ਹੋਈ। ਪੰਜ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ ਜਿਹੜੀ ਇਲੈਕਸ਼ਨ ਡਿਊ ਸੀ ਹਾਈ ਕੋਰਟ ਦੇ ਵਿੱਚ, ਇਹਨਾਂ ਜਾਣ ਕੇ ਅਕਾਲੀਆਂ ਕਾਂਗਰਸੀਆਂ ਨੇ ਮੁੱਦਾ ਬਣਾ ਕੇ ਸਟੇ ਕਰਾ ਛੱਡੀ ਆ ਇਲੈਕਸ਼ਨ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਿਨ੍ਹਾਂ ਨੇ ਮਿਹਨਤ ਕਰਕੇ ਤੇ ਹਾਈ ਕੋਰਟ ਚੋਂ ਇਹ ਨਿਬੇੜ ਕੇ ਇਲੈਕਸ਼ਨ ਕਰਾਤੀ ਆ। ਅਕਾਲੀ ਦਲ ਕਾਂਗਰਸ ਦੇ ਵੇਲੇ ਤੇ ਇਲੈਕਸ਼ਨਾਂ ਡਿਊ ਪਈਆਂ ਰਹੀਆਂ ਤੇ ਜੇ ਹੋਰ ਰਵਾਇਤੀ ਪਾਰਟੀਆਂ ਦੀ ਸਰਕਾਰ ਹੁੰਦੀ ਤੇ ਡਿਊ ਪਈ ਰਹਿਣੀ ਸੀ। ਇਹ ਆਮ ਆਦਮੀ ਪਾਰਟੀ ਆ, ਉਹ ਸਾਡਾ ਮਨ ਕਰਦਾ ਵੀ ਸ਼ਹਿਰ ਦਾ ਵਿਕਾਸ ਹੋਵੇ, ਡੰਪ ਦਾ ਜਾਂ ਹੋਰ ਜਿਹੜੀਆਂ ਸੜਕਾਂ ਬਣਨ ਵਾਲੀਆਂ, ਇਹ ਤਾਂ ਹੀ ਸੰਭਵ ਹੋ ਸਕਦਾ ਸੀ ਜੇ ਇੱਥੇ ਨਗਰ ਕੌਂਸਲ ਦਾ ਪ੍ਰਧਾਨ ਬਣਦਾ, ਕੌਂਸਲਰ ਬਣਦੇ। ਉਹ ਹੁਣ ਬਣ ਜਾਣੇ ਆ, ਸਾਰੇ ਮੁੱਦੇ ਹੱਲ ਹੋ ਜਾਣੇ ਆ। ਮੈਂ ਭੈਣਾਂ ਭਰਾਵਾਂ ਨੂੰ ਅਪੀਲ ਕਰਦਾ ਕਿ ਇਹਨਾਂ ਪੁਰਾਣੀਆਂ ਪਾਰਟੀਆਂ ਨੇ ਜਾਣ ਬੁੱਝ ਕੇ ਆਪ ਹੀ ਹਾਈ ਕੋਰਟ ਦੇ ਵਿੱਚ ਬੰਦੇ ਖੜੇ ਕਰਕੇ ਸਟੇ ਕਰਾਇਆ ਸੀ ਤੇ ਅਸੀਂ ਇਸ ਸਟੇ ਨੂੰ ਤੁੜਾ ਕੇ ਇਲੈਕਸ਼ਨ ਕਰਾਉਣ ਲੱਗੇ ਹਾਂ। ਇਲੈਕਸ਼ਨ ਇਸੇ ਕਰਕੇ ਕਰਾਉਣ ਲੱਗੇ ਹਾਂ ਕਿ ਸ਼ਹਿਰ ਦਾ ਸਰਬਪੱਖੀ ਵਿਕਾਸ ਹੋਵੇ। ਜਿਹੜੀ ਪਾਰਟੀ ਨੇ, ਜਿਹੜੀ ਸਰਕਾਰ ਨੇ ਮੁੱਦਾ ਹੱਲ ਕੀਤਾ, ਉਹਨਾਂ ਦੀ ਮਨਸ਼ਾ ਆ ਵੀ ਇੱਥੇ ਵਿਕਾਸ ਹੋਵੇ ਤੇ ਅਸੀਂ ਵਿਕਾਸ ਕਰਾਉਣਾ ਚਾਹੁੰਦੇ ਹਾਂ। ਤਗੜੇ ਹੋ ਕੇ ਸਾਥ ਦਿਓ, ਸਾਥ ਦਿਓਗੇ ਤੇ ਇਹ ਤੁਹਾਡੇ ਸ਼ਹਿਰ ਦਾ ਵਿਕਾਸ, ਤੁਹਾਡੇ ਸ਼ਹਿਰ ਦਾ ਜਿਹੜਾ ਨੁਹਾਰ ਬਦਲਣ ਦੀ ਜਿਹੜੀ ਰੀਤ ਆ ਉਹ ਅੱਗੇ ਵਧੇਗੀ ਤੇ ਤਗੜੇ ਹੋ ਕੇ ਸਾਰੇ ਸ਼ਹਿਰ ਵਾਲੇ ਸਾਥ।
ਮੁਕਾਬਲਾ ਕਿੰਨਾ ਦੇਖਦੇ ਹੋ ਤੁਸੀਂ?
ਦੇਖੋ, ਮੁਕਾਬਲਾ ਜਿਹੜਾ ਵਾ ਉਹ ਸਾਡਾ ਕਿਸੇ ਨਾਲ ਨਹੀਂਗਾ। ਸੱਚ ਦਾ ਮੁਕਾਬਲਾ ਝੂਠ ਨਾਲ। ਆਮ ਆਦਮੀ ਪਾਰਟੀ ਸੱਚ ਆ ਤੇ ਵਿਰੋਧੀ ਝੂਠ ਬੋਲ ਕੇ ਕਰਦੇ ਆ, ਝੂਠ ਹਾਰੂਗਾ, ਸੱਚ ਜਿੱਤੂਗਾ।
ਅਕਾਲੀ ਦਲ ਨਜ਼ਰ ਨਹੀਂ ਆ ਰਿਹਾ ਐਤਕੀ ਇਲੈਕਸ਼ਨਾਂ 'ਚ, ਅਕਾਲੀ ਦਲ ਬਿਲਕੁਲ ਨਜ਼ਰ ਨਹੀਂ ਆ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਮੰਤਰੀ ਸਾਹਿਬ, ਮੰਤਰੀ ਸਾਹਿਬ, ਨਸ਼ੇ ਦੇ ਮੁੱਦੇ ਤੇ ਕਿਵੇਂ ਆ ਸ਼ਹਿਰ?
ਵੇਖੋ, ਨਸ਼ੇ ਦਾ ਮੁੱਦਾ ਵੀ ਅਸੀਂ ਆਪ ਕਹਿੰਦੇ ਆ ਵੀ ਜੇ ਕੋਈ ਨਸ਼ਾ ਵੇਚਦਾ ਜਾਂ ਕੋਈ ਗਲਤ ਅਨਸਰ ਆ, ਗੈਂਗਸਟਰ ਆ, ਉੱਤੇ ਸਖਤ ਤੋਂ ਸਖਤ ਕਾਰਵਾਈ ਕਰਾਈ ਜਾਂਦੀ ਆ। ਅਸੀਂ ਇਸ ਮੁੱਦੇ ਤੇ ਸਖਤ ਆ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਵਿੱਚ ਐਸਐਸਪੀ, ਡੀਆਈਜੀ, ਡੀਜੀਪੀ ਤੱਕ ਸਾਰਿਆਂ ਨਾਲ ਮੀਟਿੰਗਾਂ ਹੋਈਆਂ ਕਿ ਜੇ ਕੋਈ ਸਮਾਜ ਵਿਰੋਧੀ ਅਨਸਰ ਆ, ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਾ- ਸਾਰੀ ਪਾਰਟੀਆਂ ਜਿਹੜੀਆਂ ਨੋਮੀਨੇਸ਼ਨ ਫਾਈਲ ਕਰ ਰਹੀਆਂ ਕਾਂਗਰਸ ਵਿੱਚ, ਐਤਕੀ ਅਕਾਲੀ ਦਲ ਨਜ਼ਰ ਨਹੀਂ ਆ ਰਿਹਾ।
ਵੇਖੋ, ਹਰ ਬੰਦੇ ਦਾ ਹੱਕ ਆ ਕਿ ਉਹ ਇਲੈਕਸ਼ਨ ਲੜੇ। ਲੋਕਤੰਤਰ ਦੇਸ਼ ਆ, ਲੋਕਤੰਤਰ ਦਾ ਰਾਜ ਆ ਪੰਜਾਬ ਦੇ ਵਿੱਚ ਵੀ। ਇਹ ਜਿਹੜਾ ਅਕਾਲੀ ਦਲ ਦੀ ਤੁਹਾਂ ਗੱਲ ਕੀਤੀ ਆ, ਇਹ ਉੱਤੋਂ ਲੈ ਕੇ ਥੱਲੇ ਤੱਕ ਲੀਡਰਸ਼ਿਪ ਜਿਹੜੀ ਆ ਉਹ ਭੰਗ ਹੋਈ ਆ। ਤੁਹਾਨੂੰ ਵੀ ਪਤਾ ਮੈਂਬਰਸ਼ਿਪ ਦੀ ਇਹਨਾਂ ਦੀ ਭਰਤੀ ਚੱਲ ਰਹੀ ਆ, ਉਹਦਾ ਕਰਕੇ ਉਹ ਵੀ ਕਾਰਨ ਆ। ਕੁਝ ਇੱਥੋਂ ਹਰਮੀਤ ਸਿੰਘ ਸੰਧੂ ਨੇ ਵੀ ਅਸਤੀਫਾ ਦਿੱਤਾ, ਉਹ ਵੀ ਵੱਡਾ ਕਾਰਨ ਆ, ਕਿਉਂਕਿ ਅਕਾਲੀ ਦਲ ਦਾ ਇੱਥੇ ਕੋਈ ਲੀਡਰ ਹੀ ਅੱਗੇ ਨਹੀਂ ਹੈਗਾ। ਤੇ ਬਾਕੀ ਪਰਮਾਤਮਾ ਕਿਰਪਾ ਕਰੇ।
ਮੰਤਰੀ ਸਾਹਿਬ, ਸਾਬਕਾ ਜਿਹੜੇ ਕੌਂਸਲਰ ਹੈ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ, ਉਹ ਵੀ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਅ, ਚੱਕਰ ਕੱਢਦੇ ਨਜ਼ਰ ਆਏ ਆ, ਟਿਕਟ ਮੰਗਦੇ ਆ, ਕੀ ਕਹਿਣਾ?
ਵੇਖੋ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਹੋਰ ਪਾਰਟੀਆਂ ਦੇ ਪੁਰਾਣੇ ਐਮਸੀ ਆਏ, ਉਹਨਾਂ ਸਾਰਿਆਂ ਨੇ ਇਹੋ ਕਿਹਾ ਵੀ ਅਸੀਂ ਚਾਹੁੰਦੇ ਹਾਂ ਚੰਗੀ ਸਰਕਾਰ ਆ ਤੇ ਤੁਹਾਡੇ ਕੌਂਸਲਰ ਜਿੱਤਣ, ਸਾਡੀ ਕਿਤੇ ਲੋੜ ਪਊ ਅਸੀਂ ਤੁਹਾਡੀ ਸਪੋਰਟ ਕਰਾਂਗੇ। ਸਾਰਿਆਂ ਹੀ ਸਾਥੀਆਂ ਨੇ, ਜਿੰਨੇ ਵੀ ਕੌਂਸਲਰ ਆਏ ਆ, ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਦਾ ਭਰੋਸਾ ਦਵਾਇਆ। ਚੰਗੇ ਇਨਸਾਨ ਨੂੰ ਇਹ ਹੁੰਦਾ ਵੀ ਜਿਹਦੀ ਸਰਕਾਰ ਉਹ ਬੰਦਾ ਜਿੱਤੇ ਤੇ ਸ਼ਹਿਰ ਦਾ ਸਾਡੇ ਦਾ ਵਿਕਾਸ। ਉਹ ਚੰਗੇ ਲੋਕ ਹੀ ਉਹਨਾਂ ਨੇ ਸਪੋਰਟ ਕਰਨ ਦੀ ਸੋਚੀ, ਨਹੀਂ ਤੇ ਵਿਰੋਧੀ ਪਾਰਟੀਆਂ ਹੁੰਦੀਆਂ ਨਾ, ਉਹਨਾਂ ਵੀਡੀਓ ਬਣਾ ਬਣਾ ਵਾਇਰਲ ਕਰਨੀਆਂ, ਫਲਾਣਾ ਐਮਸੀ ਸਾਡੇ ਕੋਲ ਆ, ਫਲਾਣਾ। ਸਾਡੀ ਇਹ ਸੋਚ ਨਹੀਂ ਕਿ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕਰਦੇ, ਨਾ ਅਸੀਂ ਕਿਸੇ ਦੀ ਕਿਰਦਾਰ ਕੁਸ਼ੀ ਅੱਜ ਕਰੀਏ, ਨਾ ਕੱਲ੍ਹ ਕਰੀਏ, ਨਾ ਪਰਸੋਂ। ਉਹ ਸਾਥੀ ਸਾਨੂੰ ਹੱਲਾਸ਼ੇਰੀ ਦੇਣ, ਸਾਡਾ ਸਾਥ ਦੇਣ ਲਈ ਆਏ ਸੀ ਤੇ ਉਹਨਾਂ ਨੇ ਇਹ ਵਿਸ਼ਵਾਸ ਦਵਾਇਆ, ਤੁਸੀਂ ਤਗੜੇ ਹੋ ਕੇ ਜਿਹੜੇ ਮਰਜ਼ੀ ਉਮੀਦਵਾਰ ਉਤਾਰੋ, ਅਸੀਂ ਸਾਰੇ ਤੁਹਾਡੇ ਹੱਕ 'ਚ ਆ, ਪੱਖ 'ਚ ਆ, ਵੋਟਾਂ ਵੀ ਤੁਹਾਨੂੰ ਪਾਵਾਂਗੇ।
ਇਹ ਹਰ ਇਲੈਕਸ਼ਨ 'ਚ ਖਾਸ ਕਰਕੇ ਨਗਰ ਕੌਂਸਲ ਦੀ ਜਾਂ ਕਾਰਪੋਰੇਸ਼ਨ ਦੀ ਸ਼ਰਾਬ ਕਲਚਰ ਬੜਾ ਡਿਵੈਲਪ ਹੁੰਦਾ ਹੈ, ਕਿ ਲੱਗਦਾ ਕੁਛ?
ਵੇਖੋ, ਸਾਡੀ ਸਰਕਾਰ ਨੇ ਨਾ ਤੇ ਪੰਚਾਇਤ ਚੋਣਾਂ 'ਚ, ਨਾ ਜਿੰਨੀਆਂ ਜਿਮਨੀ ਚੋਣਾਂ ਆਈਆਂ ਉਹਨਾਂ ਦੇ ਵਿੱਚ ਨਾ ਕੋਈ ਨਸ਼ਾ ਵੰਡਿਆ, ਨਾ ਕੋਈ ਸ਼ਰਾਬ, ਨਾ ਕੋਈ ਪੈਸਾ, ਤੇ ਨਾ ਅਸੀਂ ਇਸ ਇਲੈਕਸ਼ਨ 'ਚ ਅਸੀਂ ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਦੇ ਜਿਹੜੇ ਵਿਕਾਸ ਦੇ ਕਾਰਜ ਆ, ਲੋਕਾਂ ਦੇ ਨਿੱਜੀ ਕੰਮ ਆ, ਉਹ ਕਰਾਂਗੇ। ਤੇ ਸੰਗਤ ਨੂੰ ਵੀ ਪਤਾ, ਜਿਹਨੇ ਪੈਸੇ ਵੰਡਣੇ, ਸ਼ਰਾਬ ਵੰਡਣੀ ਆ, ਉਹਨੇ ਮੁੜ ਕੇ ਲੋਕਾਂ ਦੇ ਜਿਹੜੇ ਪੈਸੇ ਉਹਨੂੰ ਲੁੱਟਣਾ। ਅਸੀਂ ਲੋਕਾਂ ਦਾ ਪੈਸਾ ਲੋਕਾਂ ਦੇ ਲਾਵਾਂਗੇ, ਸ਼ਹਿਰ ਦਾ ਵਿਕਾਸ ਕਰਾਵਾਂਗੇ, ਲੋਕਾਂ ਦੇ ਕੰਮ ਕਰਾਂਗੇ, ਲੋਕਾਂ ਦੇ ਵਿੱਚ ਰਵਾਂਗੇ।
Thank you.